ਨੈਸ਼ਨਲ ਅਵਾਰਡੀ ਅਧਿਆਪਕ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਜੀ ਹਾਂ, ਨਾਬਾਲਿਗ ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਨੂੰ ਇੱਥੇ ਸ਼ਿਕਾਇਤ ਕੀਤੀ ਹੈ। ਉਹਨਾਂ ਕਿਹਾ ਕਿ ਅਧਿਆਪਕ ਵੱਲੋਂ ਇੱਥੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਸੋ ਇੱਕ ਨੈਸ਼ਨਲ ਅਵਾਰਡੀ ਅਧਿਆਪਕ ਨੂੰ ਇੱਥੇ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਜਿੱਥੇ ਕਿ ਗੰਭੀਰ ਇਲਜ਼ਾਮ ਲੱਗੇ ਨੇ ਇਸ ਅਧਿਆਪਕ ਤੇ। ਨਾਬਾਲਿਗ ਬੱਚੀ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ, ਕਿਹਾ ਹੈ ਕਿ ਅਧਿਆਪਕ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਬੱਚੇ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਸੋ ਇੱਥੇ ਬੱਚੇ ਨੂੰ ਜਾਨੋਂ ਮਾਰਨ ਦੀ ਧਮਕੀਆਂ ਮਿਲਣ ਦਾ ਇਲਜ਼ਾਮ ਪਰਿਵਾਰ ਨੇ ਲਗਾਇਆ। ਅਧਿਆਪਕ ਤੇ ਬੱਚੇ ਦਾ ਸਰੀਰਕ ਸ਼ੋਸ਼ਣ ਕਰਨ ਦੇ ਇਲਜ਼ਾਮ ਨੇ। ਪੁਲਿਸ ਮੁਤਾਬਕ ਅਧਿਆਪਕ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਹੈ। ਹਰਿੰਦਰ ਗਰੇਵਾਲ ਦੇ ਖਿਲਾਫ ਪੋਸਕੋ ਐਕਟ ਤਹਿਤ ਮਾਮਲਾ ਦਰਜ ਹੋਇਆ ਹੈ। ਸੋ ਇੱਥੇ ਬੜਾ ਹੀ ਇਹ ਗੰਭੀਰ ਪੂਰਾ ਮਾਮਲਾ ਹੈ। ਪੁਲਿਸ ਮੁਤਾਬਕ ਅਧਿਆਪਕ ਦੀ ਗ੍ਰਿਫਤਾਰੀ ਲਈ ਹੁਣ ਛਾਪੇਮਾਰੀ ਕੀਤੀ ਜਾ ਰਹੀ ਹੈ। ਦੇਖਣਾ ਹੋਏਗਾ ਕਿ ਕਦੋਂ ਤੱਕ ਇਹ ਅਧਿਆਪਕ, ਜਿਸ ਤੇ ਕਿ ਇਹ ਗੰਭੀਰ ਇਲਜ਼ਾਮ ਲੱਗੇ ਨੇ, ਉਸ ਨੂੰ ਕਾਬੂ ਕੀਤਾ ਜਾਂਦਾ ਹੈ। ਹਰਿੰਦਰ ਗਰੇਵਾਲ ਇਸ ਅਧਿਆਪਕ ਦਾ ਨਾਂ, ਜਿਸ ਦੇ ਖਿਲਾਫ ਪੋਸਕੋ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ। ਨੈਸ਼ਨਲ ਅਵਾਰਡੀ ਹੈ ਅਧਿਆਪਕ, ਜਿਸ ਨੂੰ ਗ੍ਰਿਫਤਾਰ ਕਰਨ ਦੀ ਹੁਣ ਮੰਗ ਕੀਤੀ ਜਾ ਰਹੀ ਹੈ। ਇੱਕ ਨਾਬਾਲਿਗ ਬੱਚੀ ਦੇ ਨਾਲ ਸਰੀਰਕ ਸ਼ੋਸ਼ਣ ਦੇ ਇਲਜ਼ਾਮ ਨੇ। ਨਾਬਾਲਿਗ ਬੱਚੀ ਦੇ ਪਰਿਵਾਰਕ ਮੈਂਬਰਾਂ ਨੇ ਹੁਣ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਕਿ ਲਗਾਤਾਰ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਬੱਚੇ ਨੂੰ ਜਾਨੋਂ ਮਾਰਨ ਦੀ ਧਮਕੀਆਂ ਮਿਲ ਰਹੀਆਂ ਨੇ।
ਸਾਡੇ ਬੱਚੇ ਨਾਲ ਗਲਤ ਹਰਕਤ ਕੀਤੀ ਗਈ ਹੈ ਜੀ। ਪੜ੍ਹਦਾ ਸਾਡਾ ਬੱਚਾ ਨਾਭੇ ਵਿੱਚ ਥੂਹੀ ਸਕੂਲ ਹੈ, ਹਾਈ ਸਕੂਲ ਥੂਹੀ ਪਿੰਡ ਹੈ ਜੀ, ਅਤੇ ਸਾਡੇ ਬੱਚੇ ਨਾਲ ਡੀ ਪੀ ਮਾਸਟਰ ਨੇ ਗਲਤ ਹਰਕਤ ਕੀਤੀ ਹੈ ਜੀ।
ਤੇ ਕਿੱਥੇ ਹੋਈ ਆ ਜੀ ਬੱਚੇ ਨੂੰ ਕਿੱਥੇ ਕਿੱਥੇ ਲੈ ਕੇ ਗਏ?
ਆਪਣੇ ਘਰ ਲੈ ਘਰ ਲੈ ਕੇ ਜਾਂਦਾ ਸੀ। ਬੱਚੇ ਨੇ ਇਹ ਦੱਸਿਆ ਕਿ ਮੈਂ ਤੇ ਕੰਮ ਕਾਰ ਕਰਾਉਂਦਾ ਜੀ ਅਤੇ ਸਭ ਕੁਛ ਭਾਂਡੇ ਭੁੰਡੇ ਮਜਾਉਂਦਾ ਜੀ ਅਤੇ ਮਸਾਜ ਕਰਾਉਂਦਾ ਅਤੇ
ਪਹਿਲੀ ਵਾਰੀ ਕਰਿਆ ਕਿ ਪਹਿਲਾਂ ਵੀ ਲੈ ਕੇ ਜਾਂਦਾ ਸੀ?
ਲੈ ਕੇ ਪਹਿਲੇ ਜਾਂਦਾ ਜੀ, ਲੇਕਿਨ ਇਹ ਕੰਮ ਪਹਿਲੀ ਵਾਰ ਕੀਤਾ ਜੀ। ਛੇਤੀ ਤੋਂ ਛੇਤੀ ਇਹ ਜਿਹੜੇ ਘਿਨਾਉਣੀਆਂ ਹਰਕਤਾਂ ਕਰਨ ਵਾਲੇ ਬੰਦੇ ਆ, ਇਹਨਾਂ ਨੂੰ ਫੜਿਆ ਜਾਵੇ ਅਤੇ ਜੋ ਇਹ ਦਰਿੰਦਾ ਹੈ ਇਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਅਤੇ ਇਹਦੇ ਨਾਲ ਜੋ ਵੀ ਬੰਦੇ ਇਨਵੋਲਵ ਹੈ ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇ। ਧਮਕੀ ਵੀ ਦਿੱਤੀ ਹੈ ਸਾਡੇ ਬੱਚੇ ਨੂੰ, ਕੋਰਟ ਦੇ ਵਿੱਚ ਬੈਠੇ ਨੂੰ ਅੰਦਰ ਹੀ ਧਮਕੀ ਦਿੱਤੀ ਗਈ ਕਿ ਤੇਰੇ ਨੂੰ ਅਤੇ ਤੇਰੇ ਪਰਿਵਾਰ ਨੂੰ ਖਤਮ ਕਰ ਦਿੱਤਾ ਗਿਆ ਜਾਏਗਾ ਅਤੇ ਇਹ ਬਹੁਤ ਬੜਾ ਬੰਦਾ ਹੈ।
ਮਾਨਯੋਗ ਅਦਾਲਤ ਦੇ ਵਿੱਚ ਪੀੜਤ ਨੂੰ ਪੇਸ਼ ਕੀਤਾ ਗਿਆ, ਜਿਹਦੇ ਇੱਕ ਸੌ ਤਿਰਾਸੀ ਦੇ ਬੀ ਐਨ ਐਸ ਐਸ ਦੇ ਤਹਿਰੀਰ ਬਿਆਨ ਦਰਜ ਕਰਵਾਏ ਗਏ ਮਾਨਯੋਗ ਅਦਾਲਤ ਦੇ ਵਿੱਚ। ਦੋਸ਼ੀ ਦੇ ਜਾਣੀ ਕਿ ਜਿਹੜਾ ਹਰਮਿੰਦਰ ਸਿੰਘ ਆ, ਉਹਦੇ ਟਿਕਾਣੇ 'ਤੇ ਰੇਡਾਂ ਕੀਤੀਆਂ ਜਾ ਰਹੀਆਂ ਨੇ ਤੇ ਛੇਤੀ ਹੀ ਭਾਲ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਕਿ ਜਿਸ ਬੰਦੇ ਨੇ ਉਹਨਾਂ ਨੂੰ ਧਮਕੀ ਦੇਣ ਦੀ ਕੋਸ਼ਿਸ਼ ਕੀਤੀ ਆ, ਉਸ ਨੂੰ ਵੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾਵੇ।